ਰੋਟੀ ਵਾਸਤੇ ਫਿਰ ਨੌਕਰਾਣੀ ਲਿਆਉਣੀ ਸੀਗੀ, ਬਹੂ ਕਾਹਤੋਂ ਲਿਆਂਦੀ ਆ?
ਲੈ ਤੇ ਬਹੂਆਂ ਹੀ ਹੁੰਦੀਆਂ ਰੋਟੀ ਵਾਸਤੇ। ਉੱਠ ਖੜੀ ਹੋ, ਕੰਮ ਕਰ ਉੱਠ ਕੇ, ਸਿੱਧੀ ਸਿ- ਸਿੱਧੀ ਹੋ ਕੇ ਕੰਮ ਕਰ।
ਨੀ ਬੁੜੀਏ, ਤੂੰ ਤਾਂ ਨਾ ਲਹੂ ਪੀ ਲਿਆ, ਪੈਣ ਵੀ ਨਹੀਂ ਦਿੰਦੀ ਗੀ। ਕੀ ਸਿੱਧੀ ਹੋ ਕੇ ਕੰਮ ਕਰ?
ਤੂੰ ਰੋਟੀਆਂ ਬਣਾ, ਮੇਰੇ ਪੁੱਤ ਨੇ ਕੰਮ ਤੇ ਜਾਣਾ ਹੈ।
ਮੈਥੋਂ ਨਹੀਂ ਪੱਕਦੀਆਂ ਰੋਟੀਆਂ ਆਈ ਰੱਖਦੀ ਆ ਤੇ ਤੇਰੇ ਮੈਂ ਜੁੰਡੇ ਭਰ ਦੂੰ, ਜੁੰਡੇ ਬੁੜ ਕੇ, ਧਿਆਨ ਚ ਕਰ ਲੈ ਇਹ ਗੱਲ।
ਨਹੀਂ ਪੁੱਤ, ਮੈਂ ਨਹੀਂ ਤੇਰੇ ਬਾਰੇ ਗੱਲ ਦੱਸਦੀ।
ਚਾਂਬੜੀ।
ਤੁਸੀਂ ਕਿੱਥੇ ਆਨੇ ਹੁਣ?
ਜਾਣਾ ਕਿੱਥੇ ਆ? ਵਿਆਹ ਤੋਂ ਪਹਿਲਾਂ ਪੋਸਟ ਜੀ ਭਰੀ ਸੀਗੀ।
ਅੱਛਾ।
ਅੱਜ ਮੇਰਾ ਜੋਬ ਲੱਗ ਗਈ ਮੇਰੀ ਤੇ ਅੱਜ ਮੇਰਾ ਪਹਿਲਾ ਦਿਨ ਆ ਉੱਥੇ, ਉੱਥੇ ਜਾਣਾ। ਕਿਵੇਂ ਸੀ?
ਨਹੀਂ, ਮੈਂ ਤਾਂ ਵੈਸੇ ਹੀ ਪੁੱਛਦੀ ਸੀਗੀ, ਮੈਂ ਕਿਹਾ ਤੜਕੇ ਤੜਕੇ ਕਿੱਥੇ ਜਾਣੇ ਤਿਆਰ ਹੋ ਕੇ।
ਹੂੰ ਬਸ ਮੈਂ ਆ ਜਾਊਂਗਾ ਦੋ ਕੁ ਵਜੇ ਤੱਕ। ਤੇ ਜੱਸੀ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹੂੰ।
ਮੈਂ ਤੈਨੂੰ ਇੱਕ ਗੱਲ ਜ਼ਰੂਰੀ ਆ ਕਹਿਣਾ। ਮੇਰੀ ਨਾ ਲਾਈਫ ਦੇ ਵਿੱਚ ਨਾ ਦੋ ਚੀਜ਼ਾਂ ਹੀ ਆ, ਇੱਕ ਮੇਰੀ ਦਾਦੀ ਤੇ ਇੱਕ ਮੇਰਾ ਪਿਓ, ਜਿਨ੍ਹਾਂ ਨੂੰ ਮੈਂ ਬੜਾ ਪਿਆਰ ਕਰਦਾ।
ਹੂੰ।
ਤੇ ਮੈਂ ਤੈਨੂੰ ਇੱਕ ਬਸ ਇਹੀ ਗੱਲ ਕਹਿਣਾ ਚਾਹੁੰਦਾ, ਮੈਂ ਤਾਂ ਰੋਟੀ ਆਪੇ ਜਾ ਕੇ ਖਾ ਲੂੰ, ਪਰ ਉਹਨਾਂ ਨੂੰ ਬੈਠਿਆਂ ਨੂੰ ਰੋਟੀ ਖਵਾਉਣੀ ਆ ਤੂੰ।
ਕੋਈ ਗੱਲ ਨਹੀਂ।
ਠੀਕ ਹੈ? ਉਹਨਾਂ ਦੀ ਪੂਰੀ ਸੇਵਾ ਕਰਿਆ ਕਰ। ਉਹਨਾਂ ਨੇ ਬੜੇ ਅਰਮਾਨਾਂ ਨਾਲ ਤੈਨੂੰ ਵਿਆਹ ਕੇ ਲਿਆਂਦਾ, ਤੈਨੂੰ ਬਹੁਤ ਪਿਆਰ ਕਰਦੇ, ਮੇਰੇ ਨਾਲੋਂ ਵੱਧ ਪਿਆਰ ਕਰਦੇ ਤੈਨੂੰ। ਤੇ ਐ ਨਾ ਹੋਵੇ ਕਿਤੇ ਮੈਨੂੰ ਕੋਈ ਲਾਂਭਾ ਮਿਲ ਜੇ। ਠੀਕ ਹੈ?
ਨਹੀਂ, ਕੋਈ ਗੱਲ ਨਹੀਂ, ਧਿਆਨ ਰੱਖੂੰਗੀ।
ਹਾਂ, ਤੇ ਰੋਟੀ ਬਣਾਤੀ ਮੇਰੀ?
ਹਾਂ, ਰੋਟੀ ਤਾਂ ਬਣਾਤੀ ਸੀਗੀ।
ਤੇ ਮੈਂ ਜਾਣਾ, ਠੀਕ ਹੈ? ਅੱਜ ਮੇਰਾ ਪਹਿਲਾ ਦਿਨ ਆ ਤੇ ਧਿਆਨ ਰੱਖੀ।
ਹਾਂ, ਕੋਈ ਗੱਲ ਨਹੀਂ।
ਚੱਲ ਠੀਕ ਆ।
ਠੀਕ ਹੈ। ਫੋਨ ਕਿਹਦਾ ਆ ਗਿਆ? ਹੈਲੋ। ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਤੁਸੀਂ ਦੱਸੋ ਕਿਵੇਂ, ਠੀਕ ਹੋ? ਹਾਂਜੀ। ਨਹੀਂ, ਕੰਮ ਤਾਂ ਮੰਮੀ ਹਲੇ ਫਿਰ ਇਹਨਾਂ ਨੇ ਮੈਨੂੰ ਕਿਹਾ ਹੀ ਨਹੀਂਗਾ ਨਾ। ਹਾਂਜੀ। ਮੰਮੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਇਹਨਾਂ ਦੇ ਤਾਂ ਪਸ਼ੂ ਪਸ਼ੂ ਹੀ ਬਾਹਲੇ ਹੈਗੇ। ਮੈਨੂੰ ਹਜੇ ਤਾਂ ਨਹੀਂ, ਤੇ ਫਿਰ ਕਹਿਣਗੇ ਤਾਂ ਮੈਨੂੰ ਹੀ। ਹੁਣ ਦਾਦੀ ਤਾਂ ਵਿਚਾਰੀ ਬੁੱਢੀ ਹੈਗੀ, ਉਹ ਥੋੜੀ ਕੰਮ ਕਰਦੀ ਹੋਊਗੀ। ਤੇ ਇਹਨਾਂ ਦੇ ਤਾਂ ਘੱਟੋ ਘੱਟ ਪੰਜ ਛੇ ਡੰਗਰ ਬੰਨੇ ਹੋਏ ਹੈਗੇ ਉੱਥੇ, ਤੇ ਇਹ ਤਾਂ ਮੈਨੂੰ, ਮੈਂ ਤਾਂ ਗੋਹਾ ਚੱਕਦੀ ਥੱਕ ਜੂੰਗੀ। ਕਦੇ ਧਾਰਾਂ ਕੱਢੋ, ਕਦੇ ਪੱਠੇ ਪਾਓ। ਇਹ ਤਾਂ ਜੌਬ ਤੇ ਲੱਗ ਗਏ। ਮੈਨੂੰ ਤਾਂ ਲੱਗਦਾ ਐਂ ਸੋਚ ਕੇ ਲੈ ਗਏ ਵੀ ਚੱਲ ਘਰੇ ਪਸ਼ੂਆਂ ਨੂੰ ਸਾਂਭਣ ਨੂੰ ਲੈ ਅੱਗੇ, ਵੀ ਬੇਬੇ ਤੋਂ ਹੁੰਦਾ ਨਹੀਂ। ਅੱਛਾ। ਠੀਕ ਆ। ਠੀਕ ਆ ਮੰਮੀ, ਆਈਂ ਕਰੂੰਗੀ ਮੈਂ। ਠੀਕ ਆ, ਚੱਲ ਠੀਕ ਆ ਮੰਮੀ, ਚੰਗਾ। ਹਾਂ, ਇਹ ਤਰੀਕਾ ਸਹੀ ਹੈ। ਠੀਕ ਆ ਮੰਮੀ, ਕੋਈ ਗੱਲ ਨਹੀਂ, ਠੀਕ ਹੈ ਜੀ।
ਬੇਬੇ ਕਿੱਥੇ ਗਈ ਸੀ?
ਪੁੱਤ ਮੈਂ ਗੁਆਂਢੀਆਂ ਦੇ ਘਰੇ ਗਈ ਸੀ, ਮਰਗ ਹੋ ਗਈ ਸੀ ਨਾ, ਉਹਨਾਂ ਦੇ ਘਰੇ ਬੈਠਣ ਗਈ ਸੀ ਪੁੱਤ।
ਠੀਕ ਆ।
ਹਾਂ
ਮਾਤਾ ਉਹਨੂੰ ਨਾ ਨੂੰਹ ਰਾਣੀ ਨੂੰ ਕਹਿ ਦੇ ਮੈਂ ਕੰਮ ਤੇ ਜਾਣਾ ਤੇ ਰੋਟੀ ਲਾ ਦੂਗੀ।
ਕੋਈ ਨਹੀਂ ਪੁੱਤ, ਮੈਂ ਕਹਿ ਦਿੰਦੀ ਹਾਂ ਰੋਟੀ ਰੋਟੀ ਬਸ ਤਿਆਰ ਹੋਣ ਕਰ ਦਿੰਦੀ ਹੈ।
ਹਾਂ ਹਾਂ।
ਜੱਸੀ ਪੁੱਤ, ਜੱਸੀ ਪੁੱਤ, ਉੱਠ ਬੇਟੇ, ਤੇਰੇ ਪਾਪੇ ਨੇ ਕੰਮ ਤੇ ਜਾਣਾ, ਜੋਬ ਜੋਬ ਤੇ ਜਾਣਾ ਬੇਟੇ, ਰੋਟੀ ਬਣਾ।
ਤੇ ਫਿਰ ਜੌਬ ਤੇ ਜਾਣਾ, ਮੈਂ ਕੀ ਕਰਾਂ? ਮੈਨੂੰ ਕਾਹਤੋਂ ਉਠਾਈ ਜਾਂਦੇ ਹੋ?
ਨਹੀਂ ਪੁੱਤ, ਰੋਟੀ ਤਾਂ ਫਿਰ ਬਣਾਉਣੀ ਪਊਗੀ ਤੈਨੂੰ।
ਨਾ ਰੋਟੀ ਮੈਨੂੰ ਬਣਾਉਣੀ ਪਊ? ਪਹਿਲਾਂ ਕੌਣ ਬਣਾਉਂਦਾ ਸੀ ਰੋਟੀਆਂ?
ਪੁੱਤ ਰੋਟੀ ਵਾਸਤੇ ਲਿਆਂਦਾ ਤੈਨੂੰ।
ਰੋਟੀ ਵਾਸਤੇ ਫਿਰ ਨੌਕਰਾਣੀ ਲਿਆਉਣੀ ਸੀਗੀ, ਬਹੂ ਕਾਹਤੋਂ ਲਿਆਂਦੀ ਆ?
ਲੈ ਤੇ ਬਹੂਆਂ ਹੀ ਹੁੰਦੀਆਂ ਰੋਟੀ ਵਾਸਤੇ। ਉੱਠ ਖੜੀ ਹੋ, ਕੰਮ ਕਰ, ਉੱਠ ਕੇ ਸਿੱਧੀ ਸਿੱਧੀ ਹੋ ਕੇ ਕੰਮ ਕਰ।
ਨੀ ਬੁੜੀਏ, ਤੂੰ ਤਾਂ ਨਾ ਲਹੂ ਪੀ ਲਿਆ, ਪੈਣ ਵੀ ਨੀ ਦਿੰਦੀ ਗੀ। ਕੀ ਸਿੱਧੀ ਹੋ ਕੇ ਕੰਮ ਕਰ, ਮੈਥੋਂ ਨੀ ਪੱਕਦੀਆਂ ਰੋਟੀਆਂ।
ਤੂੰ ਰੋਟੀਆਂ ਬਣਾ, ਮੇਰੇ ਪੁੱਤ ਨੇ ਕੰਮ ਤੇ ਜਾਣਾ ਹੈ।
ਲੱਗ ਗਈ ਲਹੂ ਪੀਣ, ਪੈਣ ਵੀ ਨੀ ਦਿੱਤਾ ਲੈ ਦਸ ਮਿੰਟ।
ਪੈਣ ਕੀ ਦਿੱਤਾ ਤੂੰ? ਜਿਹੜਾ ਕੰਮ ਕਰਨ ਵਾਸਤੇ ਲਿਆਂਦੇ ਤੂੰ ਕੰਮ ਕਰਦੀ ਨਹੀਂ, ਕਰ ਕੰਮ।
ਮੈਂ ਤੈਨੂੰ ਦੱਸਤਾ, ਮੈਥੋਂ ਰੋਟੀਆਂ ਰੋਟੀਆਂ ਪੱਕਦੀਆਂ, ਜੇ ਪੱਕਦੀਆਂ ਤਾਂ ਪਕਾ ਲਓ।
ਜੇ ਪੱਕਦੀਆਂ ਹੁੰਦੀਆਂ ਤੈਨੂੰ ਕਿ ਲਿਆਉਂਦੇ ਸੀ?
ਫਿਰ ਉਹੀ ਗੱਲ,
ਹੈਂ, ਤੂੰ ਤਾਂ ਚੰਗੀ ਚੰਗੀ ਕਰਕੇ ਤੂੰ ਤਾਂ ਸਿਰ ਚੜ ਗਈ ਪੁੱਤ, ਤੂੰ ਤਾਂ ਬਾਲਾ ਖੱਜਲ ਖਰਾਬ ਕਰ।
ਦੋ ਦਿਨ ਹੋ ਜੇ ਮੈਨੂੰ ਆਈ ਨੂੰ ਹੋਏ ਹੈਗੇ ਤੇ ਅੱਜ ਹੀ ਲੱਗ ਗਈ ਹੈਗੀ ਰੋਟੀਆਂ ਪਕਾ ਦੇ ਲੈ।
ਨਾ ਤੂੰ ਤਾਂ ਫਿਰ ਅੱਜ ਹੀ ਮੇਰੇ ਮੂਹਰੇ ਬੋਲਣ ਲੱਗ ਗਈ।
ਫਿਰ ਹੋਰ ਕੀ ਕਰਾਂ? ਤੇ ਤੁਹਾਨੂੰ ਨੀ ਸ਼ਰਮ ਆਉਂਦੀ?
ਹੈਂ, ਤੂੰ ਮਹੀਨਾ ਵੀਹ ਦਿਨ ਤਾਂ ਮੇਰੇ ਨਾਲ ਚੰਗੀ ਰਹਿੰਦੀ ਪੁੱਤ, ਮੈਂ ਕੀ ਲੋਕਾਂ ਨੂੰ ਮੂੰਹ ਵਿਖਾਊਂਗੀ?
ਤੁਸੀਂ
ਲੈ ਮੈਂ ਤਾਂ ਬਾਹਰ ਸਲਾਉਂਦੀ ਸੀ ਜਾ ਕੇ ਮੇਰੀ ਪੋਤ ਨੂੰ ਏਡੀ ਚੰਗੀ ਆ ਕਿਤੇ, ਮੈਂ ਕੀ ਕਹੂੰਗੀ ਲੋਕਾਂ ਨੂੰ?
ਕਹਿ ਦੇ ਜਿਹੜਾ ਕੁਛ ਕਹਿਣਾ,
ਨਾ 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 ਨਾ, ਇਹ ਤਾਂ ਗੱਲ ਬਾਹਲੀ ਗਲਤ ਆ ਪੁੱਤ, ਇਹ ਨਹੀਂ ਤੇਰੇ ਵਾਸਤੇ ਚੰਗੀ।
ਬਸ ਬੋਲ ਲਈ ਜਿੰਨਾ ਬੋਲਣਾ ਸੀ। ਮੇਰੇ ਸਿਰ ਖੜ ਕੇ ਨਾ ਟੈਂ ਟੈਂ ਜੀ ਨਾ ਕਰ, ਤੇ ਜੇ ਰੋਟੀਆਂ ਪੱਕਦੀਆਂ ਤਾਂ ਪਕਾ ਕੇ ਉਹਨਾਂ ਨੂੰ ਤੋਰ ਦੇ, ਤੇ ਨਹੀਂ ਮੇਰੇ ਸਰਾਣੇ ਨਾ ਇੱਥੇ ਟੈਂ ਟੈਂ ਕਰੀ ਜਾ ਬਸ।
ਰੋਟੀਆਂ ਨਹੀਂ ਮੈਥੋਂ ਪੱਕਦੀਆਂ, ਤੈਥੋਂ ਪਕਵਾਉਣੀਆਂ ਰੋਟੀਆਂ,
ਫਿਰ ਮੇਰੀਆਂ ਪੱਕੀਆਂ ਹੀ ਖਾ ਲਈ,
ਤੇਰੀਆਂ ਪੱਕੀਆਂ ਖਾਣੀਆਂ। ਤੇ ਤੂੰ ਉੱਠ ਪੁੱਤ ਰੋਟੀ ਬਣਾ, ਮੈਂ ਤਾਂ ਹਜੇ ਪੁੱਤ ਪੁੱਤ ਹੀ ਆ ਗਈ ਤੈਨੂੰ।
ਮੇਰੀਆਂ ਪੱਕੀਆਂ ਹੀ ਖਾਏਂਗੀ ਤੂੰ ਅੱਜ। ਹੋਰ ਕੀ ਕਰੇਂਗੀ?
ਹਾਂ ਫੇਰ ਮੈਂ ਬਹੁਤ ਕੁਛ ਕਰਨ ਜਾਣਦੀ ਹਾਂ, ਐ ਥੋੜਾ ਹੀ ਐ।
ਕਰ ਲੈ ਜਿਹੜਾ ਕੁਛ ਕਰਨਾ। ਆ ਬੈਠੀ ਐ,
ਨਹੀਂ ਨਹੀਂ ਨਹੀਂ, ਉੱਠ ਉੱਠ ਖੜੀ ਹੋ,
ਮੇਰਾ ਨਾ ਸਿਰ ਦੁਖੀ ਜਾਂਦਾ ਤੇ ਮੈਂ ਮੈਥੋਂ ਨਹੀਂ ਕੰਮ ਕੁੰਮ ਹੁੰਦਾ ਬਸ।
ਬਸ ਤੂੰ ਚੁੱਪ ਕਰਕੇ ਖੜੀ ਹੋ ਜਾ। ਮੇਰਾ ਪੋਤਾ ਵੀ ਨਹੀਂ ਇੰਨੇ ਵਾਲਾ ਹੈ, ਤੂੰ ਤਾਂ ਵੇਖ ਲਿਆ ਵੀ ਇਹਦਾ ਵੀ ਇਹ ਬਹੁਤ ਚੰਗਾ ਮੁੰਡਾ, ਤੇ ਮੇਰਾ ਤਾਂ ਇੱਥੋਂ ਤੱਕ ਮਾਂ ਪੁੱਤਾਂ ਨੂੰ ਰੋਲ ਦੇਂਗੀ ਤੂੰ।
ਜੇ ਤੁਸੀਂ ਉਹਦੇ ਮੈਨੂੰ ਦੱਸਿਆ ਹੁੰਦਾ ਨਾ ਤੁਹਾਡੇ ਇੰਨੇ ਖੁੱਲੇ ਬੰਨੇ ਆ, ਮੈਂ ਨਹੀਂ ਆਉਂਦੀ ਸੀ।
ਤੈਨੂੰ ਤੈਨੂੰ ਸਮਝਾਇਆ ਸੀ ਮੇਰੇ ਪੋਤੇ ਨੇ, ਅਸੀਂ ਤੈਨੂੰ ਭੋਰੇ ਨਹੀਂ, ਤੂੰ ਤਾਂ ਪੜ੍ਹੀ ਲਿਖੀ ਸੀਗੀ, ਤੈਨੂੰ ਤਾਂ ਜਮਾਂ ਹੀ ਨਹੀਂ ਮੱਤ ਸਿਖਾਈ ਤੇਰੇ ਮਾਂ ਪਿਓ ਨੇ।
ਮਾਤਾ ਕੀ ਗੱਲ ਹੋ ਗਈ?
ਹੈਂ ਪੁੱਤ ਵੇਖ, ਮੈਂ ਰੋਟੀ ਨੂੰ ਕਿਹਾ, ਮੈਂ ਕਿਹਾ ਤੇਰੇ ਪਾਪੇ ਨੇ ਕੰਮ ਤੇ ਜਾਣਾ ਤੇ ਰੋਟੀ ਬਣਾ ਕੇ, ਇਹ ਤਾਂ ਭਾਈ ਮੈਨੂੰ ਟੁੱਟ ਟੁੱਟ ਕੇ ਪੈਂਦੀ ਹੈ ਪੁੱਤ।
ਇੰਨਾ ਰੌਲਾ ਕਾਹਤੋਂ ਪਾਇਆ? ਪੁੱਤ ਕੀ ਗੱਲ ਹੋ ਗਈ?
ਡੈਡ ਜੀ ਮੈਂ ਸੁੱਤੀ ਪਈ ਸੀਗੀ, ਹੁਣ ਤੁਹਾਨੂੰ ਪਤਾ ਹੈਗਾ ਵਿਆਹ ਦੇ ਵਿੱਚ ਥੱਕ ਗਏ ਵੀ ਬੰਦੇ ਨੇ ਰੈਸਟ ਵੀ ਕਰਨੀ ਹੁੰਦੀ ਆ।
ਹਾਂ
ਆ ਕੇ ਵੀ ਜਦੋਂ ਪਤਾ ਮੈਂ ਸੁੱਤੀ ਪਈ ਹੈਗੀ, ਮੈਨੂੰ ਹਲੂਣੇ ਹੀ ਦੇਈ ਜਾਂਦੇ ਆ ਕਿਹੜੇ ਵੇਲਿਆਂ ਦੇ ਵੀ ਉੱਠ ਖੜ ਉੱਠ ਖੜ।
ਚੱਲ ਕੋਈ ਨੀ ਮਾਤਾ, ਮੈਂ ਉਹ ਕੋਈ ਨੀ ਰੈਸਟ ਕਰ ਲੈਣ ਦੇ ਫਿਰ ਪੁੱਤ।
ਪੁੱਤ ਆਪਣਾ ਕੰਮ ਵਾਲਾ ਘਰ ਨਹੀਂ ਆਪਣਾ ਰੋਟੀਆਂ ਫਿਰ ਐਂ ਖਾਣੀਆਂ ਹੁੰਦੀਆਂ ਪੁੱਤ, ਆਪਾਂ ਕਾਹਦੇ ਵਾਸਤੇ ਇੰਨਾ ਪੈਸਾ ਲਾਉਣਾ ਤੇ ਵਿਆਹ ਕੇ ਲਿਆਉਣਾ।
ਮੈਂ ਕੋਈ ਨੀ ਉੱਥੋਂ ਖਾ ਲੂੰਗਾ ਰੋਟੀ ਮਾਤਾ। ਕੋਈ ਨੀ ਪੁੱਤ, ਕੋਈ ਨੀ ਮਾਤਾ, ਮੈਂ ਖਾ ਲੂੰਗਾ।
ਆ ਪਕਾ ਲਈਆਂ ਰੋਟੀਆਂ ਮੈਥੋਂ?
ਕਿਵੇਂ ਮਾਤਾ?
ਠੀਕ ਹੈ ਪੁੱਤ। ਕੀ ਬਸ ਮੈਂ ਤਾਂ ਨਾ ਆਪਾਂ ਤਾਂ ਬਹੁਤ ਬੁਰੀ ਗੱਲ ਹੋ ਗਈ।
ਉਹ ਮਾਤਾ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਹਜੇ ਨਾ ਵਿਆਹੀਏ। ਚੱਲ ਕੋਈ ਨਹੀਂ, ਹੁਣ ਜਿਵੇਂ ਕਿਸਮਤ 'ਚ ਲਿਖਿਆ ਆਪਣੇ।
ਇਹ ਤਾਂ ਖੈਰ ਠੀਕ ਹੈ, ਕਿਸਮਤ ਹੁੰਦੇ ਤਾਂ ਕਿਸਮਤ ਦੇ ਸੌਦੇ ਹੀ ਹੈ, ਤੇ ਪਰ ਮਾੜਾ ਮੋਟਾ ਤਾਂ ਕੁੜੀ ਨੂੰ ਸਮਝਣਾ ਚਾਹੀਦਾ ਹੀ ਸੀ। ਹੁਣ ਮੈਂ ਤਾਂ ਇਹ ਗੱਲਾਂ ਸਹਿ ਨਹੀਂ ਸਕਦੀ।
ਚੱਲ ਵੇ ਕਾ ਵੇਹਣੇ ਆ ਕੋਈ ਦਸ ਪੰਦਰਾਂ ਦਿਨ ਆਪਾਂ ਕੀ ਕਰਦੀ ਐ, ਉਹ ਕੰਮ ਕਰੂਗੀ ਫਿਰ ਅਕਸਰ।
ਹਾਂ ਮੈਂ ਗੱਲ ਇਹ ਮੈਂ ਹਾਂ ਮੇਰਾ ਪੋਤਾ ਤਾਂ ਬਹੁਤ ਨਰਮ ਸੀ, ਜਿਵੇਂ ਉਹਨੂੰ ਦੱਸਤਾ ਉਹਦਾ ਵਿਆਹ ਕਰਾਉਣਾ ਅੱਗੇ ਨਹੀਂ।
ਨਾ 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 ਮਾਤਾ, ਉਹਦਾ ਤਾਂ ਦਿਲ ਟੁੱਟ ਜਾਊਗਾ, ਉਹਨੂੰ ਨਹੀਂ ਦੱਸਣਾ ਹਜੇ, ਹਜੇ ਉਹਨੂੰ ਕੁਛ ਨਹੀਂ ਦੱਸਣਾ ਹਜੇ।
ਹਾਂ ਚਲੋ ਠੀਕ ਹੈ ਪੁੱਤ।
ਆਪਾਂ ਵੇਹਣੇ ਇਹਦੇ ਮੂੰਹ ਇੰਨੀ ਕੀ ਕਰਦੀ ਐ, ਫੇਰ ਫੇਰ ਆਪਾਂ ਫੇਰ ਕੋਈ ਗੱਲ ਕਰਾਂਗੇ।
ਹਾਂ ਹਾਂ ਇਹ ਤਾਂ ਖੈਰ ਠੀਕ ਹੈ, ਪਰ ਮੈਨੂੰ ਚੰਗੀ ਨਹੀਂ ਲੱਗਦੀ, ਬਹੁਤ ਚੰਟ ਹੈ ਕੁੜੀ, ਮੁੰਡੇ ਨੂੰ ਤਾਂ ਬਹੁਤ ਆਪਣੇ ਰਣਜੀਤ ਨੂੰ।
ਇਹ ਕੱਲ ਤਾਂ ਕਿੱਡੀ ਚੰਗੀ ਸੀ, ਪਰਸੋਂ ਵੀ ਕਿੱਡੀ ਚੰਗੀ ਸੀ ਨਾ, ਅੱਜ ਪਤਾ ਨਹੀਂ ਕੀ ਹੋ ਗਿਆ।
ਹਾਂ ਹਾਂ ਤੇ ਰੋਟੀਆਂ ਬਾਰੇ ਹੀ ਨਹੀਂ, ਰੋਟੀਆਂ ਨਹੀਂ ਪਕਾ ਕੇ ਦਿੰਦੀ। ਤੇ ਫਿਰ ਆਪਾਂ ਇਹਦਾ ਰਣਜੀਤ ਨੂੰ ਪਤਾ ਲੱਗਾ, ਰਣਜੀਤ ਤਾਂ ਫਿਰ ਕੰਮ ਹੂੰ ਕਿਹਾ ਨੀ ਗਾ, ਉਹ ਕੰਮ ਵਾਲੀ ਰੱਖ ਛੱਡੀ ਹੈ ਪਸ਼ੂਆਂ ਤੇ।
ਜੇ ਆਪਣੀਆਂ ਰੋਟੀਆਂ ਹੀ ਨਹੀਂ ਦੋ ਪਕਾਉਣੀਆਂ, ਆਪਾਂ ਪਸ਼ੂਆਂ ਦਾ ਕਿਤੇ ਇਹਨੂੰ ਕਿਹਾ ਨਹੀਂਗਾ। ਤੇ ਜੇ ਹੂੰ ਜੇ ਆਪਾਂ ਰੋਟੀਆਂ ਹੀ ਨਾ ਦੋ ਪੱਕੀਆਂ ਆਪਾਂ ਤੇ ਆਪਾਂ ਬਹੁਤ ਹੀ ਕਰਾਉਣਾ ਸੀਗਾ।
ਹਾਂ
ਚੱਲ ਕੋਈ ਨਹੀਂ ਮਾਤਾ, ਤੂੰ ਟੈਨਸ਼ਨ ਨਾ ਲੈ, ਤੇ ਤੂੰ ਨਾ ਬਸ ਤੂੰ ਘਰੇ ਰੱਖ ਨਿਗਾਹ ਰੱਖੀ, ਮੈਂ ਜਾਨਾ।
ਹਾਂ ਹਾਂ ਨਹੀਂ ਨਹੀਂ ਠੀਕ।
ਨਾ ਕੀ ਪੀ ਜਾਨੀ ਆ ਹੁਣ?
ਮੈਨੂੰ ਭੁੱਖ ਲੱਗੀ ਸੀ, ਮੈਂ ਦੁੱਧ ਪੀਣੀ ਹੈ।
ਦੁੱਧ ਨੂੰ ਦੱਸ ਤੈਨੂੰ ਹੁਣ ਕੀ ਹੋਇਆ, ਸਾਰਾ ਦਿਨ ਮੂੰਹ ਹੀ ਮਾਰਦੀ ਰਹਿਨੀ ਆ।
ਉਹ ਮੇਰਾ ਘਰ ਆ, ਮੈਂ ਸਾਰਾ ਕੁਛ ਹੀ ਕਰੂੰਗੀ, ਦੁੱਧ ਵੀ ਪੀਊਂ, ਰੋਟੀ ਵੀ ਖਾਊਂ, ਚਾਹ ਪਾਣੀ ਵੀ ਪੀਊਂ। ਤੂੰ ਮੈਨੂੰ ਕੌਣ ਆ ਗਈ ਰੋਕਣ ਵਾਲੀ?
ਨਾ ਰੋਕਣ ਵਾਲੀ ਦਾ ਕੀ ਮਤਲਬ ਹੈਗਾ, ਜਦੋਂ ਆਪ ਹੀ ਤਾਂ ਕਿਹਾ ਸੀ ਸਾਰੀ ਮੁਖਤਿਆਰੀ ਮੇਰੇ ਹੱਥ ਆ, ਹੁਣ ਮੈਂ ਵੀ ਵੇਖਣਾ ਤੂੰ ਹੁਣ ਕੱਲੇ ਦੁੱਧ ਹੀ ਬਾਲ-ਬਾਲ ਪੀ ਜਾਨੀ ਹੈਗੀ।
ਭਾਈ ਅਸੀਂ ਕੰਮ ਕਰਦੇ ਆਂ, ਦੁੱਧ ਪੀਵਾਂਗੇ।
ਉਹ ਵੀ ਹੈ ਨੀ ਗੇ ਘਰੇ, ਤੇ ਕਿਤੇ ਮੈਂ ਤੁਹਾਡੀਆਂ ਰਗਾਂ ਨਾ ਮਿਲਾ ਲਈ।
ਪੁੱਤ ਮੈਂ ਤਾਂ ਨਾ ਆਪਦੇ ਪੋਤੇ ਕਰਕੇ ਚੁੱਪ ਐ, ਬੋਲਣ ਤਾਂ ਮੈਂ ਬਹੁਤ ਕੁਛ ਜਾਣਦੀ ਐ, ਪਰ ਮੈਂ ਨਹੀਂ ਮੇਰੇ ਪੋਤੇ ਦਾ ਘਰ ਬਸ।
ਪੁੱਤ ਦਾ ਘਰ ਵਸ ਜੇ ਫਿਰ ਆਏ ਨੀ ਘਰ ਚੱਲਦੇ, ਜਿਵੇਂ ਤੂੰ ਦੁੱਧ 'ਚ ਹੀ ਪਾ ਪਾ ਕੇ ਪੱਤੀਆਂ ਪੀ ਜਾਨੀ ਹੈਗੀ।
ਹਾਂ ਮੈਂ ਤਾਂ ਬਸ ਇਹੀ ਨਰਮਾਈ ਵਰਤਦੀ ਐ ਵੀ ਮੇਰਾ ਕਹੋ ਜੇ ਕੰਮ ਘਰ ਠੀਕ ਹੈ। ਜੇ ਮੈਂ ਮੈਂ ਆਪਦੇ ਪੋਤੇ ਨੂੰ ਦੱਸਦਾ ਤੇ ਕੰਮ ਸਾਡਾ ਖਰਾਬ ਹੋ ਜਾਊ।
ਤੇ ਦੱਸ ਦੇਂਗੀ ਫੇਰ ਕੀ ਹੋਊਗਾ? ਤੇ ਮੈਂ ਤੈਨੂੰ ਜਾਨ ਦੇ ਕੇ ਨਾ ਕਾਸੇ ਦੇ ਵਿੱਚ ਪਤਾ ਵੀ ਨਹੀਂ ਲੱਗਣ ਦੇਣਾ, ਜ਼ਹਿਰ ਤੇ ਦੇਖ ਲਾ ਮਾਰ ਦੂੰਗੀ, ਜਿਹੜੇ ਚਾਰ ਦਿਨ ਕੱਟਣੇ ਸੌਖੇ ਕੱਟ ਲਾ। ਹਾਂ
ਸੌਖੇ ਇਹ ਤਾਂ ਮੈਨੂੰ ਪਤਾ ਹੀ ਸੀ ਤੂੰ ਪੁੱਤ, ਐ ਤਾਂ ਮੈਨੂੰ ਪਤਾ ਹੀ ਸੀ।
ਹਾਂ ਤੇ ਫਿਰ ਅੱਜ ਕੱਲ ਤਾਂ ਮਿੰਟ ਹੀ ਮਾਰਦੇ, ਤੈਨੂੰ ਪਤਾ ਹੀ ਆ, ਵੇਖਦੇ ਹੀ ਆਪਾਂ, ਪਤਾ ਵੀ ਨਹੀਂ ਲੱਗਣਾ ਦੇ ਕੇ ਜ਼ਹਿਰ ਤੇ ਕਦੇ ਅਟੈਕ ਹੋ ਗਿਆ।
ਹੂੰ ਐ ਤਾਂ ਮੈਨੂੰ ਪਤਾ ਹੀ ਹੈ ਪੁੱਤ, ਪਰ ਮੈਂ ਇੰਨੀ ਗੱਲ ਸੋਚਦੀ, ਜੇ ਮੇਰੇ ਪੋਤੇ ਨੂੰ ਪਤਾ ਲੱਗ ਗਿਆ ਨਾ ਤੇ ਉਹ ਬਹੁਤ ਚੰਗਾ ਵੀ ਹੈ ਤੇ ਉਹ ਤੇਰੇ ਵਾਸਤੇ ਮਾੜਾ ਵੀ।
ਕੋਈ ਨਹੀਂ, ਤੂੰ ਕਰਾ ਦੀ ਜਿਹੜਾ ਕੁਛ ਕਰਾਉਣਾ, ਤੇ ਹੁਣ ਆਹ ਦੁੱਧ ਰੱਖ ਦੇ, ਜਾ ਕੇ ਕੰਮ ਕਰ ਲੈ।
ਹਾਂ ਹਾਂ।
ਲੱਗ ਜਾਂਦੀ ਹੈਗੀ ਇਹ ਦੁੱਧ ਮੈਂ ਬਾਹਰ ਪਾਉਣਾ ਮਨਜ਼ੂਰ ਆ, ਪਰ ਤੈਨੂੰ ਨਹੀਂ ਪੀਣ ਦਿੰਦੀ।
ਆਹਾ ਆ ਬੁੜੀਏ ਕੌਣ ਧੋਊਗਾ?
ਕੋਈ ਨੀ, ਕੋਈ ਨੀ ਪੁੱਤ,
ਆ ਇਹਦੇ ਵਿੱਚ ਵੇਖ ਲਾ ਚਾਹ ਪਈ ਹੈਗੀ ਤੇ ਇਹਨੂੰ ਡੋਲ ਕੇ ਇਹਨੂੰ ਧੋ ਹੀ ਸਕਦੀ ਸੀ।
ਕੋਈ ਨੀ ਪੁੱਤ, ਮੈਂ ਕਰ ਦੂੰ, ਮੈਂ ਹੀ ਕਰਦੀ ਆ, ਕਰ ਲੂੰ, ਕੋਈ ਨੀ, ਤੂੰ ਆਪਦਾ ਕੰਮ ਕਰ।
ਫੜ ਹੱਥ ਹਿਲਾ ਲਾ ਚੱਜ ਨਾਲ,
ਕੋਈ ਨੀ ਪੁੱਤ, ਮੈਂ ਕਰੀ ਜਾਨੀ ਐ,
ਕੱਪੜੇ ਪਏ ਨਾਲੇ ਧੋਣ ਵਾਲੇ।
ਉਹ ਵੀ ਧੋ ਦੂੰ।
ਆਹ ਫੜ ਬੈੱਡ ਦੀ ਚਾਦਰ, ਇੰਨੀ ਗੰਦੀ ਹੋਈ ਪਈ ਹੈ। ਨਾਲੇ ਇਹਦੇ 'ਚ ਨਾ ਮੇਰੇ ਸੂਟ ਪਏ ਆ ਦੋ, ਤੇ ਮੇਰੇ ਨਵੇਂ ਵਰੀ ਵਾਲੇ ਸੂਟ ਆ ਉਹ, ਤੇ ਜੇ ਮੇਰਾ ਸੂਟ ਮਾੜਾ ਮੋਟਾ ਪਾਟ ਵੀ ਗਿਆ ਨਾ ਤੇ ਵੇਖ ਲਈ ਮੈਂ ਜਾਨ ਲੈ ਲੂੰ ਤੇਰੀ।
ਪੁੱਤ, ਮੈਂ ਕੱਪੜੇ ਧੋਂਦੀ ਐਡੀ ਹੋ ਗਈ, ਬੁੱਢੀ ਕੱਪੜੇ ਧੋਂਦੀ ਹੋ ਗਈ ਮੈਂ, ਕੋਈ ਨੀ।
ਹਰੇਕ ਗੱਲ ਦਾ ਮੂਹਰੋਂ ਜਵਾਬ ਦੇਊਗੀ। ਵਾਹ ਛੱਡਿਆ।
ਮੈਂ ਤਾਂ ਬੁਢੇਪੇ ਚ ਆ ਕੇ ਨਾ ਬਾਹਲਾ ਕੰਮ ਖਰਾਬ ਕਰ ਬੈਠੀ। ਲੈਣਾ ਤਾਂ ਮੈਂ ਸੁੱਖ ਸੀ ਤੇ ਕਰ ਬੈਠੀ ਮੈਂ ਦੁੱਖ, ਬਹੁਤ ਮਾੜੀ ਗੱਲ ਹੋਈ। ਹੁਣ ਨਾ ਤਾਂ ਮੈਂ ਆਪਦੇ ਪੋਤੇ ਨੂੰ ਦੱਸਣ, ਨਾ ਮੈਂ ਆਪਦੇ ਪੁੱਤ ਨੂੰ ਦੱਸਣ ਜੋਗਰੀ ਆਂ। ਬਸ ਜਿਵੇਂ ਕਹੀ ਜਾਂਦੀ ਮੈਨੂੰ ਕਰਨਾ ਪੈਂਦਾ, ਕੀ ਕਰਾਂ।
ਹੈਲੋ, ਹਾਂ ਹਾਂ ਮੰਮਾ, ਹੂੰ ਸੁਣੀ ਜਾਂਦੀ ਸੀ ਮੈਂ। ਠੀਕ ਆ, ਨਹੀਂ ਨਹੀਂ ਜਿਵੇਂ ਤੁਸੀਂ ਕਿਹਾ ਉਵੇਂ ਹੀ ਚੱਲੀ ਜਾਂਦਾ। ਠੀਕ ਹੈ ਜੀ, ਚੱਲ ਮੰਮੀ ਮੈਂ ਫੇਰ ਗੱਲ ਕਰਦੀ ਆ। ਹੂੰ ਠੀਕ ਆ, ਓਕੇ ਮੰਮਾ। ਹਾਏ ਮੈਂ ਮਰ ਜਾ, ਢਾਈ ਵੱਜ ਗਏ, ਰਣਜੀਤ ਦੇ ਆਉਣ ਦਾ ਟਾਈਮ ਹੋ ਗਿਆ। ਚੱਲ ਜੱਸੀ ਹੋਇਆ ਸਟਾਰਟ। ਝਾੜੂ ਕਿੱਥੇ ਆ?
ਕਿਵੇਂ ਜੱਸੀ,
ਠੀਕ ਹੈ ਜੀ, ਆ ਗਏ ਤੁਸੀਂ?
ਤੇ ਆ ਕਿਵੇਂ ਸਿਰ ਬੰਨਿਆ ਤੁਸੀਂ?
ਸਿਰ ਅੱਜ ਮੇਰਾ ਨਾ ਬਾਹਲਾ ਦਰਦ ਕਰੀ ਜਾਂਦਾ, ਪਤਾ ਨਹੀਂ ਕੀ ਹੋ ਗਿਆ।
ਉਹ ਪੈ ਜਾ ਕਰ ਦੁਪਹਿਰੇ ਕਮਲੀਏ, ਆ
ਪੈ ਫਿਰ ਹੁਣ ਕੰਮ ਬਾਹਲੇ ਸੀਗੇ, ਕੀ ਕਰਾਂ।
ਕੰਮ ਤੋਂ ਕੀ ਕਰਾਉਣਾ ਤੂੰ, ਕੋਈ ਨਾ ਸ਼ਾਮ ਨੂੰ ਕਰ ਲਈ। ਚੱਕ ਝਾੜੂ ਇਹਨੂੰ ਅੰਦਰ ਰੱਖ
ਹਾਂ ਬਸ ਇੱਥੇ ਹੀ ਲਾਉਣਾ ਸੀਗਾ, ਲੱਗ ਗਿਆ।
ਤੇ ਬੇਬੇ ਨੂੰ ਲਾ ਲੈਂਦੀ ਨਾਲ।
ਬੇਬੇ ਮੈਂ ਆਖਿਆ ਵਿਚਾਰੀ ਬੁੱਢੀ ਹੈਗੀ ਆ ਹਨਾ, ਕੀ ਉਹਨੂੰ ਬੁੱਢੀ ਉਮਰੇ ਦੁੱਖ ਦੁੱਖ ਦੇਣੇ ਆ, ਕੀ ਤੰਗ ਕਰਨਾ।
ਨਹੀਂ ਗੱਲ ਤਾਂ ਸਹੀ ਸਹੀ ਆ, ਪਰ ਆ ਚੱਕ ਝਾੜੂ ਤੇ ਨਾਲੇ ਅੰਦਰ ਰੱਖ ਦੇ, ਠੀਕ ਆ?
ਹਾਂ
ਆ ਕਾਪੀ ਫੜ ਮੇਰੀ, ਤੇ ਨਾਲੇ ਦੁਪਹਿਰੇ ਕੰਮ ਨਾ ਕਰਿਆ ਕਰ, ਆਰਾਮਦਾਰੀ ਕਰ ਲਿਆ ਕਰ, ਉਹ ਕਮਲਿਆਂ ਵਾਂਗੂ ਲੱਗੀ ਰਹਿੰਦੀ ਆ।
ਹਾਂ ਕੋਈ ਨਹੀਂ, ਚਲ ਮੈਂ ਪਾਣੀ ਲਿਆਉਣੀ ਆ। ਤੁਹਾਡਾ ਦਿਨ ਕਿਵੇਂ ਰਿਹਾ ਅੱਜ ਦਾ?
ਦਿਨ ਮੇਰਾ ਬਹੁਤ ਘੈਂਟ ਰਿਹਾ ਤੇ ਮੈਨੂੰ ਭੁੱਖ ਬਹੁਤ ਲੱਗੀ ਆ, ਰੋਟੀ ਬਣਾ ਦੇ ਤੇ ਇੱਕ ਨਾ ਇੱਕ ਆਹ ਡੈਰੀ ਰੱਖ ਦੇ, ਠੀਕ ਆ ਅੰਦਰ।
ਚਲ ਵਧੀਆ। ਹਾਂ ਠੀਕ।
ਮਾਤਾ ਕਿਵੇਂ ਆ?
ਠੀਕ ਆ ਪੁੱਤ,
ਕਿਵੇਂ ਢਿੱਲੀ ਬੋਲਦੀ ਆ?
ਨਹੀਂ ਠੀਕ ਆ ਪੁੱਤ, ਰੋਟੀ ਪਾਣੀ ਖਾਧਾ।
ਖਾਧਾ ਰੋਟੀ ਪਾਣੀ?
ਹਾਂ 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 ਠੀਕ ਹੈ, ਠੀਕ ਹੈ, ਵਧੀਆ, ਠੀਕ ਹੈ।
ਹੋਰ ਸਿਹਤ ਕਿਵੇਂ ਆ, ਠੀਕ ਆ? ਕਿਵੇਂ ਕੰਮ ਵਧੀਆ ਕਰਦੀ ਕੁੜੀ?
ਹਾਂ ਵਧੀਆ, ਖੰਡ ਵਾਲੇ ਪਰੌਂਠੇ ਲਾ ਕੇ ਦਿੱਤੇ ਮੈਨੂੰ ਮੈਂ, ਹਾਂ ਬਹੁਤ ਵਧੀਆ, ਹਾਂ ਵਧੀਆ ਮਿਲ ਗਈ ਪੁੱਤ।
ਅੱਛਾ ਚੱਲ ਵਧੀਆ, ਵਧੀਆ ਮਿਲ ਗਈ ਨਾ,
ਉਹਦੇ ਵਰਗੀ ਤਾਂ ਆਪਾਂ ਨੂੰ ਥਿਉਣੀ, ਬਹੁਤ ਚੰਗੀ ਜੱਸੀ ਹੈਗੀ, ਬਹੁਤ ਚੰਗੀ ਮੇਰੀ ਨੂੰਹ ਆ ਗਈ, ਬਹੁਤ ਨੂੰਹ।
ਚੱਲ ਵਧੀਆ ਹੋਇਆ, ਚੱਲ ਤੈਨੂੰ ਪਸੰਦ ਆਈ।
ਹਾਂ ਐਵੇਂ ਆਖਿਆ ਵੀ ਆਪਦੇ ਪਾਪੇ ਨੂੰ ਵਧੀਆ ਰੱਜ ਕੇ ਰੋਟੀ ਖਵਾਉਂਦੀ ਮੈਂ।
ਪੁੱਤ ਕੰਮ ਤਾਂ ਕਰਦੀ ਐ ਨਾ, ਪਰ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਬੇਬੇ?
ਬਸ ਮੈਂ ਤੈਨੂੰ ਦੱਸ ਨਹੀਂ ਸਕਦੀ ਪੁੱਤ।
ਆ ਲਓ।
ਲੈ।
ਕੀ ਕਹਿਣਾ ਸੀ ਬੇਬੇ?
ਕੀ ਕਹਿਣਾ ਸੀ ਬੇਬੇ?
ਪੁੱਤ ਕੁਛ ਨਹੀਂ, ਮੈਂ ਤਾਂ ਤੇਰੇ
ਨਹੀਂ, ਮੈਨੂੰ ਲੱਗਦਾ ਤੁਸੀਂ ਕੁਝ ਦੱਸਦੇ ਸੀਗੇ, ਦੱਸ ਦਿਓ।
ਨਹੀਂ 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 ਪੁੱਤ, ਮੈਂ ਤਾਂ ਤੇਰੀ ਆਹੋ ਦੱਸ ਕਰਦੀ ਐ, ਸਲਾਹ ਕਰਦੀ ਐ।
ਬੇਬੇ ਕਹਿੰਦੀ ਕਹਿੰਦੀ ਆ ਖੰਡ ਵਾਲੇ ਪਰੌਂਠੇ ਖਵਾਏ ਸੀਗੇ।
ਹਾਂ,
ਤੂੰ ਸੇਵਾ ਹੀ ਕਰਿਆ ਕਰ ਚੰਗਾ।
ਹੂੰ
ਕੋਈ ਨਹੀਂ, ਜਿਵੇਂ ਚੱਲ ਰਹੀ ਹੈ ਸੇਵਾ ਐਂ ਚੱਲੂਗੀ।
ਹਾਂ ਹਾਂ ਬੇਬੇ, ਵਧੀਆ ਲੱਭੀ ਹੈ ਕੁੜੀ ਤੁਸੀਂ।
ਹਾਂ, ਹੋਰ ਬਾਲੀ ਬਾਲੀ ਸਿਆਣੀ ਹੈ।
ਮੈਨੂੰ ਪਿੰਡ ਦੇ ਵੀ ਕਹਿੰਦੇ ਸੀਗੇ, ਬਾਹਰ ਦੇ ਕਹਿੰਦੇ ਬਹੁਤ ਸਿਆਣੀ ਹੈ, ਤੇ ਡੈਡੀ ਵੀ ਕਹਿੰਦਾ ਸੀ ਵਧੀਆ, ਤੇ ਅੱਜ ਤੂੰ ਵੀ ਕਹਿ ਤਾ।
ਹਾਂ, ਨਹੀਂ ਨਹੀਂ, ਬਹੁਤ ਚੰਗੀ ਹੈ। ਹਾਂ ਹਾਂ, ਮੈਂ ਚੰਗਿਆਂ ਨੂੰ ਤਾਂ ਚੰਗਾ ਹੀ ਕਿਹਾ ਜਾਂਦਾ।
ਖੰਡ ਨਾ ਬਾਹਲੀ ਖਵਾਇਆ ਕਰ, ਸ਼ੂਗਰ ਹੋ ਜੂ ਉਹਨਾਂ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨੂਣ ਮਿਰਚ ਸਾਰੇ ਹੀ ਚੱਲਣਗੇ, ਕੋਈ ਗੱਲ ਨਹੀਂ।
ਲੂਣ ਵਾਲੇ ਬਣਾ ਦਿਆ ਕਰ ਘੱਟ ਪਾ ਕੇ, ਉਹ ਵੀ ਉਹਨਾਂ ਬਲੱਡ ਵੱਧ ਜੂਗਾ। ਹਾਂ ਹਾਂ ਠੀਕ ਹੈ ਬੇਬੇ,
ਇਹਨਾਂ ਨੂੰ ਕਿ ਟੈਨਸ਼ਨ ਨਾ ਲਓ, ਹੁਣ ਤਾਂ ਇਹਨਾਂ ਦੀ ਫੁੱਲ ਸੇਵਾ ਹੋਇਆ ਕਰਨੀ ਆ।
ਠੀਕ ਹੈ ਪੁੱਤ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਪੁੱਤ, ਠੀਕ ਠੀਕ ਹੈ, ਠੀਕ ਹੈ,
ਜਿਹੜਾ ਕੁਝ ਖਾਣਾ ਜੱਸੀ ਨੂੰ ਕਹਿ ਦਿਆ ਕਰ, ਠੀਕ ਹੈ? ਤੇ ਹੁਣ ਰੈਸਟ ਕਰ ਲੈ ਤੂੰ ਚੰਗਾ। ਲੈ ਜੱਸੀ, ਚੱਲ ਬੇਬੇ ਮੈਂ ਜਾਣਾ ਚੰਗਾ।
ਠੀਕ ਹੈ ਪੁੱਤ, ਜਾ।
ਠੀਕ ਹੈ ਬੇਬੇ।
ਠੀਕ ਹੈ।
ਉਹ ਸੱਚ, ਉਹ ਮੈਂ ਤਾਂ ਪਰਸ ਭੁੱਲਿਆ, ਜਿਸ ਨੂੰ ਲੈ ਲਿਆ ਕੇ ਕੀ ਦੇਊਂਗਾ, ਪੈਸੇ ਤਾਂ ਮੈਂ ਘਰੇ ਭੁੱਲਿਆ।
ਹਾਂ ਨੀ ਬੁੜੀਏ, ਹੁਣ ਪਈਆਂ ਮੌਜ ਨਾਲ ਕੀ ਦੱਸਣ ਲੱਗਦੀ ਸੀ ਉਹਨੂੰ?
ਨਹੀਂ ਪੁੱਤ, ਮੈਂ ਤਾਂ ਕੁਛ ਨਹੀਂ ਦੱਸਿਆ, ਮੈਂ ਨਹੀਂ ਕੁਛ ਆਖਦੀ ਸੀ।
ਮੈਨੂੰ ਪਤਾ ਤੂੰ ਦੱਸਦੀ ਸੀ, ਜੇ ਮੈਂ ਨਾ ਆਉਂਦੀ ਤਾਂ ਤੂੰ ਉਹਨੂੰ ਦੱਸ ਦੇਣਾ ਸੀਗਾ।
ਉਹ ਨਹੀਂ ਪੁੱਤ, ਤੂੰ ਸਾਡੀ ਸੇਵਾ ਵਧੀਆ ਕਰਦੀ, ਮੈਂ ਕੀ ਦੱਸਣਾ ਸੀ।
ਤੇਰੇ ਨਾਲ ਮੈਂ ਸੰਭੀ ਮਲ ਦੂੰ ਕਿਤੇ ਮੈਥੋਂ ਆਹ ਸੇਵਾ ਨਾ ਕਰਾ ਲਈ ਤੂੰ ਆਪਦੀ। ਹਾਂ, ਮੈਂ ਤਾਂ ਤੇਰਾ ਰੋਟੀ ਟੁੱਕ ਬੰਦ ਕਰ ਦੂੰ ਕਿਤੇ ਭੁਲੇਖੇ 'ਚ ਫਿਰਦੀ ਹੋਵੇਂ।
ਉਹ ਕੋਈ ਨਹੀਂ ਪੁੱਤ, ਨਹੀਂ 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 ਪੁੱਤ, ਨਹੀਂ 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 ਪੁੱਤ, ਘਬਰਾਣਾ ਨਹੀਂ, ਕੋਈ ਗੱਲ ਕਰਦੀ ਸੀ ਮੈਂ ਮੈਂ ਨਹੀਂ
ਗੱਲ ਕਿਉਂ ਨਹੀਂ ਕਰਦੀ ਸੀ ਤੂੰ? ਉਹਨੂੰ ਦੱਸਣ ਲੱਗਦੀ ਸੀ, ਜੇ ਮੈਂ ਨਾ ਆਉਂਦੀ ਤਾਂ ਤੂੰ ਦੱਸ ਦਿੰਦੀ।
ਨਹੀਂ ਨਹੀਂ ਨਹੀਂ, ਐਵੇਂ ਵਹਿਮ ਹੈ।
ਜੇ ਮੇਰੇ ਉਹ ਤਾਂ ਜੁੰਡੇ ਪਟਾਤੇ ਨਾ ਤੇ ਸਿਰ ਦੇ ਵਾਲ ਮੈਂ ਤੇਰੇ ਵੀ ਨਹੀਂ ਛੱਡਦੀ, ਕਿਤੇ ਭੁਲੇਖੇ 'ਚ ਰਹਿ ਜੇ।
ਨਹੀਂ ਪੁੱਤ, ਤੈਨੂੰ ਵਹਿਮ ਹੋ ਗਿਆ ਪੁੱਤ, ਮੈਂ ਤਾਂ ਰੱਬ ਦਾ ਨਾਂ ਲੈਂਦੀ ਸਾਂ।
ਲੈਂਦੀ ਸੀ ਰੱਬ ਦਾ ਨਾਂ, ਬਣਦੀ ਆ ਹੁਣ ਮਿੱਠੀ।
ਹਾਂ, ਨਹੀਂ ਨਹੀਂ ਮੈਂ ਨਹੀਂ
ਮੇਰੀ ਗੱਲ ਸੁਣ ਲੈ, ਜੇ ਉਹਨੂੰ ਮੇਰੇ ਬਾਰੇ ਕੁਝ ਦੱਸਿਆ ਵੀ ਮੈਂ ਤੇਰੇ ਨਾਲ ਕਿਵੇਂ ਕਰਦੀ ਆ ਤੇ ਤੈਨੂੰ ਕੰਮ ਲਾਈ ਰੱਖਦੀ ਆ, ਤੇ ਤੇਰੇ ਮੈਂ ਜੁੰਡੇ ਪੱਟ ਦੂੰ ਜੁੰਡੇ ਬੁੜ ਕੇ, ਧਿਆਨ ਚ ਕਰ ਲੈ ਇਹ ਗੱਲ।
ਨਹੀਂ ਪੁੱਤ, ਮੈਂ ਨਹੀਂ ਤੇਰੇ ਬਾਰੇ ਗੱਲ ਦੱਸਦੀ।
ਚਾਂਬੜੀ
ਜੱਸੀ, ਤੂੰ ਮੇਰੀ ਮਾਂ ਨੂੰ ਕੀ ਬੋਲ ਰਹੀ ਐ? ਤੈਨੂੰ ਸ਼ਰਮ ਨਹੀਂ ਆਉਂਦੀ?
ਮੈਂ ਮੈਂ ਤਾਂ ਕੁਝ ਨਹੀਂ ਬੋਲਿਆ ਹੀ ਇਹਨਾਂ ਨੂੰ।
ਮੈਨੂੰ ਕਹਿੰਦੀ ਮੈਂ ਖੰਡ ਵਾਲੇ ਪਰੌਂਠੇ ਖਾਣੀ ਆ, ਆਹ ਖਵਾਉਣੀ ਤੂੰ ਖੰਡ ਵਾਲੇ ਪਰੌਂਠੇ?
ਚੱਲ ਕੋਈ ਨਹੀਂ ਪੁੱਤ, ਕੋਈ
ਬੇਬੇ ਤੂੰ ਵੀ ਇਹਦੇ ਵਰਗੀ ਹੋ ਗਈ ਤੇ ਮੈਨੂੰ ਦੱਸ ਨਹੀਂ ਸਕਦੀ ਤੂੰ?
ਨਹੀਂ ਨਹੀਂ ਕੋਈ। ਉਹ ਪੁੱਤ, ਮੈਂ ਤਾਂ ਤੁਹਾਡਾ ਘਰ ਵਸਾਉਣਾ ਚਾਹੁੰਦੀ ਹਾਂ।
ਇਹੋ ਜਿਹਾ ਘਰ ਸੋਹਣੀ ਐ ਤੂੰ,
ਹੈਂ ਹੈਂ ਕੋਈ ਨਹੀਂ, ਫਿਰ ਇਹ ਨਿਆਣੀ ਸਿਆਣੀ ਐ, ਇਹਨੂੰ ਆਪੇ।
ਤੈਨੂੰ ਅਕਲ ਹੈ ਨਹੀਂ?
ਪੁੱਤ ਮੈਂ ਤੈਨੂੰ ਦੱਸਣਾ ਸੀ, ਮੈਥੋਂ ਤਾਂ ਇਹ ਸਾਰਾ ਘਰ ਦਾ ਕੰਮ, ਲੀੜੇ ਲੱਤੇ ਸਾਰਾ ਕੁਛ ਮੈਥੋਂ ਭਾਂਡਾ ਠਿੱਕਰ ਮਜਾਉਂਦੀ ਸੀ, ਤੇ ਮੈਥੋਂ ਇਸ ਨੇ ਮੇਰੇ ਤਾਂ ਨੱਕ 'ਚ ਦਮ ਕਰ ਛੱਡਿਆ।
ਅੱਛਾ, ਮੈਨੂੰ ਕਹਿੰਦੀ ਸਾਰਾ ਦਿਨ ਮੈਂ ਕੰਮ ਕਰਦੀ ਆ, ਤੇ
ਹਾਂ
ਮੈਂ
ਮੈਨੂੰ ਕੀ ਪਤਾ ਮੇਰੀ ਦਾਦੀ ਮਾਂ ਕੰਮ ਕਰਦੀ ਸਾਰਾ ਘਰ ਦਾ। ਤੈਨੂੰ ਅਕਲ ਹੈ ਨਹੀਂ?
ਮੈਂ ਹੀ ਕਰਦੀ ਆਂ ਕੰਮ ਤਾਂ।
ਮੈਂ ਕਿੰਨਾ ਪਿਆਰ ਕਰਦਾ ਤੈਨੂੰ ਵੀ ਚੱਲ ਕੰਮ ਕਰਦੀ ਏ ਸਾਰਾ ਦਿਨ।
ਤੂੰ ਕੁੜੀਏ, ਤੂੰ ਮੈਥੋਂ ਲੀੜੇ ਲੱਤੇ ਸਾਰਾ ਕੁਛ ਤਾਂ ਕਰਾਉਣੀ ਹੈ, ਹੈਂ? ਹੁਣ ਤੂੰ ਮੂੰਹ ਤੇ ਇਹਦੇ ਮੇਰੇ ਪੋਤੇ ਦੇ ਤੂੰ ਆਹੋ ਮਾਰਦੀ ਹੈ, ਮਿੱਠੀਆਂ ਮਾਰਦੀ ਹੈ।
ਮੈਂ ਤੈਨੂੰ ਅੱਖੀ ਵੇਖਿਆ, ਜੇ ਮੰਮੀ ਦੱਸਦੀ ਮੈਨੂੰ ਤਾਂ ਮੈਂ ਮੰਨਦਾ ਵੀ ਚੱਲ ਮੈਂ ਗਲਤ ਹਾਂ, ਪਰ ਮੈਂ ਆਪਦੇ ਅੱਖੀ ਵੇਖਿਆ। ਉਹ ਤਾਂ ਸ਼ੁਕਰ ਹੈ ਰੱਬ ਦਾ ਜਿਹੜਾ ਮੈਂ ਪਰਸ ਭੁੱਲ ਗਿਆ ਘਰੇ। ਮੈਂ ਤੇ ਤੇਰੇ ਵਾਸਤੇ ਸਮਾਨ ਲੈ ਕੇ ਆਉਂਦਾ ਸੀ। ਚੱਲ ਨਿਕਲ ਬਾਹਰ। ਤੂੰ ਮੇਰੀ ਦਾਦੀ ਨੂੰ ਤੇ ਮੇਰੇ ਪਿਓ ਨੂੰ ਜੇ ਸਮਝਦੀ ਨਹੀਂ ਨਾ ਤੇ ਨਿਕਲ ਬਾਹਰ ਚੱਲ।
ਮੈਨੂੰ ਮੈਨੂੰ ਮਾਫ ਕਰ ਬੇਬੇ, ਮੇਰੇ ਤੋਂ ਗਲਤੀ ਹੋ ਗਈ।
ਸਮਾਨ ਚੱਕ ਤੇ ਘਰੋਂ ਨਿਕਲ ਜਾ।
ਕੀ ਗੱਲ ਹੋ ਗਈ ਪੁੱਤ, ਕਿਉਂ ਰੌਲਾ ਪਾਇਆ?
ਆ ਪੁੱਛ ਲੈ, ਤੁਹਾਨੂੰ ਸਾਰਾ ਪਤਾ ਤੇ ਮੈਨੂੰ ਦੱਸ ਨਹੀਂ ਸਕਦੇ ਤੁਸੀਂ ਵੀ ਘਰ 'ਚ ਆਹ ਕੰਮ ਹੋਈ ਜਾਂਦਾ ਕੋਈ।
ਪੁੱਤ ਪਤਾ ਤਾਂ ਸੀਗਾ ਸਾਨੂੰ, ਪਰ ਅਸੀਂ ਤੇਰਾ ਘਰ ਉਜਾੜ ਕੇ ਰਾਜੀ ਨਹੀਂ।
ਉਹ ਬਾਪੂ
ਹੁਣ ਨਹੀਂ ਮੈਂ ਕਰਦੀ ਡੈਡ ਜੀ, ਮੈਥੋਂ ਗਲਤੀ ਹੋ ਗਈ, ਇਹਨੂੰ ਕਹਿ ਦੋ ਮੈਨੂੰ ਘਰੋਂ ਨਾ ਕੱਢੇ।
ਚੱਲ ਕੋਈ ਨਹੀਂ ਪੁੱਤ, ਮਾਫ ਕਰਿਆ। ਪੁੱਤ ਆਪਣੇ ਘਰੇ ਕੰਮ ਕਿੰਨਾ ਕੁ ਕੱਲੀਆਂ ਤੂੰ ਰੋਟੀਆਂ ਤੇ ਮਾੜਾ ਮੋਟਾ ਲੀੜਿਆਂ ਦਾ ਦਾਲ ਤੇਰੇ ਇਹ ਲੱਗਿਆ ਲੱਗਦੀ ਐ, ਬੁੜੀ ਹੋਈ ਪਈ ਐ।
ਮੈਂ ਸਾਰਾ ਕੰਮ ਕਰ ਲਿਆ ਕਰੂੰ।
ਅਸੀਂ ਤਾਂ ਪੁੱਤ ਤੁਹਾਡੇ ਸਾਨੂੰ ਤਾਂ ਇੰਨਾ ਕੰਮ ਦੀ ਲੋੜ ਨਹੀਂ, ਪਰ ਤੁਸੀਂ ਸਹੀ ਚੱਲੋ।
ਬਾਪੂ ਤੈਨੂੰ ਮੈਂ ਕਿਹਾ ਸੀ ਨਾ ਮੈਂ ਵਿਆਹ ਨਹੀਂ ਕਰਵਾਉਣਾ, ਆਹ ਕੰਜਰਖਾਨਾ ਵਿਆਹ ਤੋਂ ਬਾਅਦ।
ਪੁੱਤ ਅਸੀਂ ਤਾਂ ਹੀ ਤਾਂ ਅਸੀਂ ਤੇਰੇ ਕੋਲੇ ਨਾਂ ਨਹੀਂ ਲਿਆ ਗਾ, ਅਸੀਂ ਤੈਨੂੰ ਫਸਾਇਆ
ਚੁੱਪ ਕਰਕੇ ਤਾਂਗੇ ਤਾਂ ਪੁੱਤ ਅਸੀਂ ਦੜ ਵੱਟੀ ਬੈਠੇ ਹਾਂ।
ਤਾਂ ਹੀ ਤਾਂ ਚੁੱਪ ਕਰਕੇ।
ਉਹ ਬੇਬੇ, ਇਹਦੇ ਨਾਲ ਤਾਂ ਬੰਦਾ ਮਰਿਆ ਚੰਗਾ ਫਿਰ।
ਹੂੰ ਨਹੀਂ ਪੁੱਤ, ਇਹ ਇਹ ਲਫ਼ਜ਼ ਨਹੀਂ ਕਹਿਣਾ ਗਾ।
ਇਹ ਲਫ਼ਜ਼ ਨਹੀਂ ਤੂੰ ਕੋਈ ਨਹੀਂ
ਗਲਤੀ ਹੋ ਗਈ, ਮੈਂ ਅੱਗੇ ਤੋਂ ਨਹੀਂ ਐਂ ਕਰਦੀ, ਮੈਂ ਇਹਨਾਂ ਦੀ ਸੇਵਾ ਕਰੂੰਗੀ, ਸਾਰਾ ਕੰਮ ਕਰੂੰਗੀ ਘਰ ਦਾ।
ਪੁੱਤ, ਤੈਨੂੰ ਹੁਣ ਤੱਕ ਰਿਆ ਮਾਫ। ਅਸੀਂ ਤਾਂ ਕਿਸੇ ਕੋਲੇ ਗੱਲ ਨਹੀਂ ਕਰੀ, ਨਾ ਤੇਰੇ ਪੇਕਿਆਂ ਕੋਲੇ ਨਾ।
ਹਾਂ, ਜਿਹਦੇ ਨੇ ਗਲਤੀ ਮੰਨ ਲਈ ਨਾ ਪੁੱਤ, ਤੇ ਸਬਰ ਰੱਖੀ ਜਾ।
ਇਹਨਾਂ ਬਿਨਾਂ ਕੁਛ ਨਹੀਂ।
ਚੱਲ ਕੋਈ ਨਹੀਂ,
ਸੁਣ ਗਈ ਗੱਲ?
ਤੜਕੇ ਦਾ ਭੁੱਲਿਆ ਤੇ ਰਾਤ ਨੂੰ ਘਰੇ ਆ ਜੇ, ਇਹਨਾਂ ਨੂੰ ਭੁੱਲਿਆ ਨਹੀਂ ਕਹਿੰਦੇ। ਚੱਲ ਕੋਈ ਨਹੀਂ, ਤੂੰ ਹੁਣ ਨਾ ਕੰਮ ਕਰਿਆ ਕਰ।
ਹਾਂਜੀ ਡੈਡ ਜੀ, ਮੈਂ ਸਾਰਾ ਕੰਮ ਕਰਿਆ ਕਰੂੰ। ਬੇਬੇ ਮੈਨੂੰ ਮਾਫ ਕਰ।
ਹਾਂ
ਕੋਈ ਨਹੀਂ, ਕੋਈ ਨਹੀਂ ਪੁੱਤ, ਮਾਫ ਹੈ। ਤੇ ਪਰ ਹੁਣ ਇਹ ਤੋਂ ਬਾਅਦ ਤੂੰ
ਨਹੀਂ, ਜੇ ਤੈਨੂੰ ਕੋਈ ਔਖਾ ਲੱਗਦਾ ਨਾ, ਆਪਾਂ ਕੋਈ ਹੋਰ ਕੋਈ ਕੰਮ ਵਾਲੀ ਨਾਲ ਲਾ ਲਾਂਗੇ, ਐ
ਹੁਣ ਮੈਂ ਤਾਂ ਉਹਦੇ ਕੋਲੇ
ਨਹੀਂ
ਨਹੀਂ, ਪਰ ਤੂੰ ਸਿਆਣੀ ਬਣ ਕੇ ਰਹਿ ਪੁੱਤ।
ਗੱਲਾਂ ਦੱਸ, ਮੈਂ ਤਾਂ ਦੱਸੀਆਂ ਨਹੀਂ, ਉਹਨੇ ਤਾਂ ਆਪ ਸੁਣੀਆਂ।
ਨਹੀਂ ਬੇਬੇ, ਮੇਰੀ ਗਲਤੀ ਸੀਗੀ, ਮੈਂ ਅੱਗੇ ਤੋਂ ਕਦੇ ਨਹੀਂ ਐਂ ਕਰਦੀ, ਮੈਂ ਤੁਹਾਡੀ ਸੇਵਾ ਕਰਿਆ ਕਰੂੰਗੀ, ਤੈਨੂੰ ਕੁਛ ਨਹੀਂ, ਕੋਈ ਕੰਮ ਨਹੀਂ ਕਰਨ ਦਿੰਦੀ।
ਚੱਲ ਠੀਕ ਹੈ ਪੁੱਤ, ਮਾਫ਼।